ਨਾ ਖਾਲੀ ਹੱਥ ਤੁਰੇ ਆਉਂਦੇ, ਸਮਾਨ ਤਾਂ ਕੱਢ ਲਿਓ ਗੱਡੀ ਚ ਬਾਕੀ ਸਾਰਾ। ਹਾਂ।
ਚਾਚੀ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ ਵਧੀਆ। ਮੰਮੀ, ਡੈਡੀ, ਸਤਿ ਸ਼੍ਰੀ ਅਕਾਲ ਭੂਆ। ਵਧੀਆ ਵਧੀਆ।
ਠੀਕ ਹੈ ਪੁੱਤ?
ਹਾਂ।
ਘਰ ਤਾਂ ਸੋਹਣਾ ਲੈ ਲਿਆ ਦੇਖੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਚਾਹ ਤਾਂ ਚੜਨਾ ਹੀ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਭੈਣ ਜੀ ਠੀਕ ਹੋ?
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਬਾਈ?
ਸਤਿ ਸ੍ਰੀ ਅਕਾਲ ਜੀ।
ਠੀਕ ਹੈ।
ਆ ਜਾਓ, ਆ ਜਾਓ, ਲੰਘਿਓ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ, ਇੱਥੇ ਹੀ ਸਤਿ ਸ੍ਰੀ ਅਕਾਲ ਬੁਲਾਈ ਜਾਓਗੇ ਭਾਈ, ਧੁੱਪ ਬਹੁਤ ਆ ਜਾਓ।
ਚੱਲ ਆ ਜਾਓ, ਉੱਥੇ ਬਹਿ ਕੇ ਕਰਦੇ ਹਾਂ ਗੱਲ।
ਲੈ ਦੇਖ ਲੈ ਭੂਆ, ਘਰ ਨੂੰ ਨਿੰਦੀ ਸੀ, ਦੇਖ ਲੈ ਕਿੱਡਾ ਸੋਹਣਾ ਦਾ ਘਰ ਲੈ ਲਿਆ, ਦੇਖ ਲੈ ਕਿੱਡੀ ਸੋਹਣੀ ਕੋਠੀ ਆ।
ਹੁਣ ਇਹ ਉਦੋਂ ਇਹਨਾਂ ਦਾ ਬੇਕਾਰ ਜਿਹਾ ਘਰ ਹੁਣ ਲੈ ਲਿਆ।
ਤੇ ਹੋਰ ਆ ਭੈਣ ਜੀ ਦੇਖ ਲਓ ਸੂਟ ਸਾਰੇ, ਆ ਤਾਂ ਸਿਕੰਦਰ ਦਾ ਹੈ, ਤੇ ਆ ਹਰਪ੍ਰੀਤ ਦੇ ਸੂਟ, ਆ ਵਾਲਾ ਤੇ ਆ ਵਾਲਾ, ਤੇ ਆ ਬਾਈ ਜੀ ਦੀ ਲੋਈ ਆ, ਤੇ ਆ ਸੂਟ ਤੁਹਾਡੇ ਆ, ਤੇ ਆ ਦਾਦੀ ਸੱਸ ਦਾ ਸੂਟ ਲਾਇਆ ਜੀ ਅਸੀਂ।
ਲੈ ਦੱਸ, ਐਨੀ ਖੇਚਲਾ ਕਾਹਨੂੰ ਕਰਨੀ ਸੀ ਭਲਾ, ਹੈ ਦੱਸ।
ਨਾ ਕੋਈ ਗੱਲ ਨਹੀਂ, ਹੱਕ ਬਣਦਾ ਸਾਡਾ ਹੈ, ਹੁਣ ਖਾਲੀ ਹੱਥ ਥੋੜਾ ਸੀ ਆਉਂਦੇ। ਤੁਸੀਂ ਦੱਸ ਦਿਓ, ਤੁਹਾਨੂੰ ਸੋਹਣੇ ਲੱਗੇ ਸੂਟ?
ਸੂਟ ਤਾਂ ਬਥੇਰੇ ਸੋਹਣੇ ਨੇ, ਸੂਟਾਂ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਬਹੁਤ ਸੋਹਣੇ ਨੇ ਕੱਪੜਾ ਲੀੜਾ।
ਅਸੀਂ ਕਿਹਾ ਚੱਲ ਵੀ ਸੋਹਣੇ ਲੈ ਕੇ ਜਾਗੇ ਹਨਾ, ਕਿਹੜਾ ਵਾਰ-ਵਾਰ ਦੇ ਨੇ।
ਇਹ ਤਾਂ ਹੁੰਦਾ ਹੀ ਹੈ।
ਹਾਂਜੀ।
ਵੈਸੇ ਤਾਂ ਜਿਹਨੇ ਭਾਈ ਧੀ ਦੇਤੀ ਉਹਨੇ ਰੱਖ ਹੀ ਕੀ ਲਿਆ ਵਿੱਚੇ।
ਧੀ ਦਾ ਤਾਂ ਸਾਰੀ ਉਮਰ ਹੀ ਦੇਣਾ ਹੈ, ਧੀ ਨੂੰ।
ਸਹੀ ਗੱਲ ਹੈ ਭਾਈ।
ਕੰਮ ਚੱਲ ਪੈਂਦਾ ਜੀ ਜਦੋਂ ਧੀ ਵਿਆਹ ਦੇ ਕੇ ਦੇਣ ਲੈਣ ਦਾ ਫਿਰ।
ਸਹੀ ਗੱਲ ਹੈ।
ਮੈਨੂੰ ਤਾਂ ਇੰਨਾ ਹੀ ਬਹੁਤ ਸੀ ਤੁਸੀਂ ਆ ਗਏ ਸੀ। ਸਮਾਨ ਤੋਂ ਕੀ ਕਰਾਉਣਾ ਹੁੰਦਾ?
ਲੈ ਹੈ ਲੈ ਪੁੱਤ, ਕਿਉਂ ਤੈਨੂੰ ਆਸ ਨਹੀਂ ਸੀ ਵੀ ਅਸੀਂ ਆਉਂਦੇ ਨਹੀਂ ਹੈ?
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ ਦਾਦੀ।
ਨਾ ਤੂੰ ਕਿਉਂ ਜਵਾਬ ਦਿੱਤਾ ਸੀਗਾ ਵੀ ਰੁੱਕ ਕੇ ਆ ਜਿਓ?
ਕਿਉਂਕਿ ਉਹਦਾ ਜੀ ਇੱਥੇ ਬਹੁਤ ਲੱਗਿਆ ਹੋਇਆ।
ਅੱਛਾ।
ਜਵਾਬ ਦਿੱਤਾ ਸੀਗਾ।
ਠੀਕ ਹੈ, ਚੱਲ ਵਧੀਆ ਫਿਰ ਜੀ ਲੱਗ ਗਿਆ ਤਾਂ ਇਹਦਾ ਸਾਨੂੰ ਹੋਰ ਕੀ ਚਾਹੀਦਾ, ਬਸ ਇਹ ਖੁਸ਼ ਚਾਹੀਦੀ ਹੈ ਸਾਨੂੰ ਤਾਂ।
ਤੇ ਭੈਣ ਜੀ ਆਹ ਘਰ ਬਦਲਦਾ ਤੁਸੀਂ?
ਹਾਂਜੀ ਹਾਂਜੀ, ਘਰ ਬਦਲਤਾ।
ਤੁਸੀਂ ਤਾਂ ਕਹਿੰਦੇ ਸੀ ਖੇਤ ਕੋਠੀ ਪਈ ਜਾਂਦੀ ਹੈ, ਤੇ ਫਿਰ ਇਹ ਤਾਂ ਪਿੰਡ 'ਚ ਹੈ ਜੀ।
ਉਹ ਨਾ ਅਸੀਂ ਨੇ ਆਟਾ ਵੱਟਾ ਕਰ ਲਿਆ ਉਹਨਾਂ ਨਾਲ, ਤੇ ਉਹਨਾਂ ਨੂੰ ਖੇਤ ਵਾਲਾ ਸਮਾਤਾ ਜਿਹੜਾ ਅਸੀਂ ਨੇ ਲਿਆ ਹੋਇਆ ਸੀ, ਤੇ ਅਸੀਂ ਇੱਥੇ ਆ ਰਹਿ ਗਏ ਪਿੰਡ ਵਾਲੇ 'ਚ ਹੀ।
ਚਲੋ ਵਧੀਆ, ਪਿੰਡ ਵਰਗੀ ਤਾਂ ਮੌਜ ਨਹੀਂ ਕਿਤੇ ਹਨਾ।
ਨਾ ਮੈਨੂੰ ਇਹ ਦੱਸੋ, ਕੀ ਗੱਲ ਤੁਹਾਨੂੰ ਪਸੰਦ ਨਹੀਂ ਆਇਆ?
ਨਾ ਨਾ ਜੀ, ਘਰ ਤਾਂ ਬਹੁਤ ਸੋਹਣਾ ਕਿੱਡੀ ਸੋਹਣੀ ਤਾਂ ਕੋਠੀ ਪਾਈ ਹੋਈ ਹੈ। ਹੈ ਇਦੋਂ ਜ਼ਿਆਦਾ ਸੋਹਣਾ ਘਰ ਹੋਰ ਕਿਹੋ ਜਿਹਾ ਹੁੰਦਾ? ਨਾਲੇ ਆਏ ਆ ਪਿੰਡ 'ਚ ਤਾਂ ਘਰ ਹੋਣਾ ਚਾਹੀਦਾ, ਕਈ ਰਾਤ ਬਰਾਤੇ ਰੋਲ ਪੈ ਜਾਂਦੀ, ਆਂਢ ਗੁਆਂਢ ਤਾਂ ਖੜ ਜਾਂਦਾ ਆ ਕੇ।
ਹਾਂਜੀ ਹਾਂ, ਉਹੀ ਸੋਚ ਕੇ, ਨਾਲੇ ਕਈ ਵਾਰੀ ਮੈਂ ਉਰਾ ਪਰਾਂ ਹੋਵਾਂ, ਫਿਰ ਪ੍ਰੀਤ ਕੱਲੀ ਹੁੰਦੀ ਹੈ ਘਰੇ, ਫਿਰ ਔਖਾ ਹੋ ਜਾਂਦਾ।
ਹਾਂ ਨਾ ਵਧੀਆ ਸੋਚਿਆ ਇਹ ਤਾਂ ਤੁਸੀਂ ਲੈ।
ਹਾਂਜੀ।
ਬਾਕੀ ਆਇਆ ਨਾ ਭੈਣ ਜੀ ਵੀ ਹਜੇ ਦੇਖ ਆਪਾਂ ਤਾਂ 2 ਕੁ ਮਹੀਨਿਆਂ ਚ ਆਪਣਾ ਸਾਰਾ ਕੰਮ ਲੋਟ ਆ ਗਿਆ, ਨਾਲੇ ਵਿਆਹ ਹੋ ਗਿਆ।
ਹਾਂ।
ਤੇ ਵੀ ਕੋਠੀਆਂ ਤੇ ਤਾਂ ਦੇਖੋ ਸਾਲ ਸਾਲ ਲੱਗ ਜਾਂਦਾ ਹਨਾ। ਮੈਂ ਵੀ ਇਹ ਸੋਚਦੀ ਆ, ਮੈਂ ਕਿਹਾ ਵੀ ਐਡੀ ਛੇਤੀ ਇਹਨਾਂ ਨੇ ਕਿਵੇਂ ਕੋਠੀ ਤਿਆਰ ਕਰ ਲਈ।
ਤੇ ਕਹੀ ਤਾਂ ਆ ਜਾਂਦੇ ਆ ਵੀ ਕੋਠੀ ਉਧਰ ਪਈ ਜਾਂਦੀ ਸੀ ਭੂਆ ਜੀ।
ਆ ਫਿਰ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਜਦੋਂ ਇਹਨਾਂ ਨੇ ਕਹੇ ਤਾਂ।
ਹਾਂਜੀ।
ਵੀ ਫਿਰ ਸੋਚਿਆ ਤਾਂ ਸੀਗਾ ਮੈਂ ਵੀ ਇਹਨਾਂ ਨੇ ਐਡੀ ਛੇਤੀ ਕਿਵੇਂ ਕੋਠੀ ਆਏ ਬਣਾ ਲਈ ਹਨਾ।
ਸਹੀ ਗੱਲ ਹੈ ਭਾਈ।
ਹਾਂ, ਵੀ ਲੰਮਾ ਟਾਈਮ ਲੱਗਦਾ ਕੋਠੀ ਤੇ।
ਕੀ ਗੱਲ ਜੀ, ਤੁਸੀਂ ਨਹੀਂ ਬੋਲਦੇ?
ਨਹੀਂ ਨਹੀਂ ਭੈਣ ਜੀ।
ਬਸ ਉਹੀ ਨਹੀਂ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਹਾਨੂੰ ਖੁਸ਼ੀ ਨਹੀਂ ਹੋਈ ਹੁੰਦੀ ਰਿਆਇਆਂ ਦੀ।
ਨਹੀਂ, ਖੁਸ਼ ਆ ਭਾਈ, ਦੇਖ ਕੇ ਖੁਸ਼ ਹੋ ਗਏ। ਘਰ-ਬਾਰ ਭਾਈ ਕੁੜੀ ਸੌਖੀ ਦੇਖ ਕੇ ਵੀ ਖੁਸ਼ ਹੋ ਗਏ।
ਸੰਗਦੇ ਆ ਮਾਸੀ ਜੀ ਥੋੜਾ ਜਿਹਾ, ਪਹਿਲੇ ਦਿਨ ਤੋਂ ਹੀ ਘੱਟ ਹੀ ਗੱਲ ਕਰਦੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ ਹੈਗੀ। ਤੇ ਹੋਰ ਦੱਸੋ, ਤੁਸੀਂ ਠੀਕ ਆ? ਪ੍ਰੀਤ ਹੁਣ ਤੰਗ ਤੁੰਗ ਤਾਂ ਨਹੀਂ ਕਰਦੀ? ਵਧੀਆ ਰਹਿੰਦੀ ਹੈ ਨਾ ਇੱਥੇ?
ਲੈ ਦੱਸ, ਪ੍ਰੀਤ ਨੇ ਮੈਨੂੰ ਕੀ ਤੰਗ ਕਰਨਾ? ਪ੍ਰੀਤ ਤਾਂ ਬਹੁਤ ਸੋਹਣਾ ਕੰਮ ਕਾਰ ਕਰਦੀ ਹੈ ਭਾਈ, ਬਹੁਤ ਸੋਹਣਾ ਤੁਸੀਂ ਨੇ ਸਿਖਾਇਆ ਹੈਗਾ ਹੈ।
ਐ ਤਾਂ ਜੀ ਮੈਂ ਸਾਰੇ ਕੰਮਕਾਰ ਸਿਖਾਏ ਆ ਇਹਨੂੰ ਹੈ। ਮੈਨੂੰ ਐ ਸੀ ਵੀ ਕੱਲ ਨੂੰ ਕੋਈ ਲਾਂਭਾ ਨਾ ਦੇ ਦੇ ਮੈਨੂੰ, ਭਾਈ ਚਾਚੀ ਨੇ ਕੋਈ ਸਿਖਾਇਆ ਨਹੀਂ ਸੀਗਾ ਇਹਨੂੰ।
ਸ਼ਾਬਾਸ਼ ਏ ਤੁਹਾਡੇ।
ਹਾਂਜੀ।
ਮੇਰਾ ਤਾਂ ਇੰਨਾ ਧਿਆਨ ਰੱਖਦੇ ਜਿੰਨਾ ਕਹਿ ਦੇ। ਮੈਂ ਵੀ ਇਹਦਾ ਧੀਆਂ ਵਾਂਗੂ ਕਰਦੀ ਆ, ਮੇਰੇ ਕਿਹੜਾ ਹੋਰ ਕੋਈ ਧੀ ਹੈ ਦੇਖਣ ਨੂੰ।
ਹਾਂਜੀ, ਚਲੋ ਵਧੀਆ ਹੈ, ਰਲ ਮਿਲ ਕੇ ਸਾਰੀ ਜ਼ਿੰਦਗੀ ਲੰਘੂਗੀ।
ਪਾਣੀ ਲੈ ਕੇ ਆਉਂਦੀ ਮੈਂ ਤੁਹਾਡੇ ਵਾਸਤੇ।
ਚੰਗਾ।
ਲੈ ਦੇਖ ਲੈ, ਮੈਨੂੰ ਤਾਂ ਇੰਨੀ ਸੋਹਣੀ ਲੱਗਦੀ ਹੈ ਇਹ ਹੈ। ਘਰ ਦੇ ਵਿੱਚ ਘਰ ਦੀ ਰੌਣਕ ਇੰਨੀ ਵਧਾ ਰੱਖੀ ਹੈ ਜਿੱਦੇ ਦੀ ਆਈ ਹੈ।
ਹੈਂ ਭੂਆ ਜੀ, ਤੁਹਾਨੂੰ ਐ ਨੀ ਲੱਗਦਾ ਵੀ ਹਰਪ੍ਰੀਤ ਦੇ ਚਿਹਰੇ ਤੇ ਹੁਣ ਕਿੰਨੀ ਖੁਸ਼ੀ ਹੈ, ਹੈਂ? ਅੱਗੇ ਨਾਲੋਂ ਜ਼ਿਆਦਾ ਖਿੜ ਗਈ ਹੁੰਦੀ ਆ।
ਪੁੱਤ, ਆਪਦੇ ਘਰ-ਬਾਰ ਦਾ ਚਾਅ ਹੀ ਇੰਨਾ ਹੁੰਦਾ ਹੈ।
ਹਾਂ, ਇਹ ਤਾਂ ਹੈ ਹੀ ਆ। ਸੰਭਾਲ ਲਓ ਜੀ ਤੁਸੀਂ ਕੱਪੜੇ ਕੋਲ।
ਮੈਨੂੰ ਦੱਸਦੀ ਸੀ ਪ੍ਰੀਤ।
ਅੱਛਾ ਜੀ।
ਵੀ ਮੈਨੂੰ ਨਾ ਪਹਿਲਾਂ ਵਿਆਹ ਦਾ ਕੋਈ ਉਹ ਨਹੀਂ ਸੀਗਾ ਵੀ ਮੈਂ ਵਿਆਹ ਕਰਾਵਾਂ, ਮੈਂ ਸਮਾਂ ਸਾਰਿਆਂ ਦੇ ਕਹਿੰਦੀ ਖਿਲਾਫ ਸੀ, ਪਰ ਹੁਣ ਜਦੋਂ ਕਹਿੰਦੀ ਮੈਂ ਜਿੱਦੇ ਦੀ ਇਸ ਘਰ ਚ ਆਈ ਆ, ਮੈਨੂੰ ਐਂ ਲੱਗਦਾ ਵੀ ਮੇਰਾ ਘਰ ਹੀ ਇਹੀ ਹੈ।
ਹਾਂ ਭੈਣ ਜੀ, ਜਦੋਂ ਧੀਆਂ ਵਿਆਹ ਦਾ ਨੇ ਫਿਰ ਉਹਦਾ ਹੀ ਘਰ ਹੁੰਦਾ ਹੈ। ਹੁਣ ਤਾਂ ਫਿਰ ਸਮਝਣਾ ਹੀ ਆ ਉਹਨੇ, ਜਦੋਂ ਇੱਥੇ ਹੀ ਰਹਿਣਾ ਸਾਰੀ ਉਮਰ।
ਇਹ ਤਾਂ ਹੈ ਜੀ।
ਤੁਸੀਂ ਸਾਂਭ ਲਓ ਜੀ ਕੱਪੜੇ ਜਿਹੜਾ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਬਾਕੀ ਭੈਣ ਜੀ, ਮਾਂ ਵਾਰੀ ਕੁੜੀ ਹੈ, ਮਾਂ ਬਣ ਕੇ ਰਹੋ ਸਾਡੀ ਕੁੜੀ ਦੀ।
ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਮੇਰੇ ਗੱਲਬਾਤ ਕਰਨ ਦੇ ਤਰੀਕੇ 'ਚ ਜਾਂ ਮੈਨੂੰ ਦੇਖ ਕੇ ਇਹ ਲੱਗਦਾ ਵੀ ਮੈਂ ਕਿਸੇ ਪੱਖੋਂ ਖਰਾਬ ਹੋ ਸਕਦੀ ਹਾਂ ਜਾਂ ਉਹਦੀ ਮਾਂ ਬਣ ਕੇ ਨਾ ਰਹਿ ਸਕਦੀ ਹਾਂ?
ਨਾ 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 ਭੈਣ ਜੀ।
ਲੱਗਿਆ ਤੁਹਾਨੂੰ ਇਹ?
ਨਹੀਂ ਨਹੀਂ, ਸਾਨੂੰ ਤਾਂ ਲੱਗਿਆ, ਸਗੋਂ ਤੁਹਾਨੂੰ ਤਾਂ ਸਗੋਂ ਐਂ ਲੱਗ ਰਿਹਾ ਵੀ ਸਾਡੇ ਨਾਲੋਂ ਵੱਧ ਧਿਆਨ ਤੁਸੀਂ ਰੱਖ ਰਹੇ ਹੋ ਪ੍ਰੀਤ ਦਾ।
ਸਹੀ ਗੱਲ ਹੈ ਭੈਣ ਜੀ, ਉੱਥੇ ਤਾਂ ਮਨਿੰਦਰ ਨੇ ਬਥੇਰਾ ਖਿਆਲ ਰੱਖਿਆ, ਇੱਥੇ ਤੁਸੀਂ ਹੋ ਤੇ ਸਾਨੂੰ ਕਾਹਦਾ ਫਿਕਰ ਹੈ?
ਇਹ ਤਾਂ ਹੈ ਜੀ। ਲਓ ਪਾਣੀ ਲਓ ਤੁਸੀਂ। ਪੁੱਤ।
ਹਾਂਜੀ।
ਪ੍ਰੀਤ, ਲੈ ਮੇਰਾ ਪੁੱਤ ਆ ਸਾਂਭ ਕੇ ਆਈ।
ਨਾਲੇ ਭਾਈ ਕਿਸਮਤ ਹੁੰਦੀ ਆ ਧੀਆਂ ਦੀ, ਉਗੜੀ ਤੇ ਪਤਾ ਲੱਗਦਾ ਹਨਾ ਵੀ ਪਹਿਲਾਂ ਤਾਂ ਸਭ ਹੀ ਚੰਗੇ ਹੁੰਦੇ ਆ, ਨਵੇਂ ਰਿਸ਼ਤੇਦਾਰ ਕਹਿੰਦੇ ਹੁੰਦੇ ਆ ਕਿ ਵੀ ਆਪਾਂ ਨੂੰ ਵਧੀਆ ਹੀ ਲੱਗਦੇ ਹੁੰਦੇ ਆ, ਬਾਕੀ ਵਰਤੇ ਤੇ ਪਤਾ ਲੱਗਦਾ ਹੁੰਦਾ ਭੈਣ ਜੀ।
ਹਾਂ, ਇਹ ਤਾਂ ਹੈ ਜੀ। ਚਲੋ ਆਏ ਆ ਵਰਤ ਵਰਤੇਵਾਂ ਰਹੂਗਾ ਤਾਂ ਸਾਰਾ ਕੁਝ ਹੀ ਹੈ ਨਾ, ਤੁਹਾਨੂੰ ਸਾਡਾ ਪਤਾ ਲੱਗ ਜੂਗਾ, ਸਾਨੂੰ ਤੁਹਾਡਾ। ਚੱਲ ਸਾਨੂੰ ਤਾਂ ਕੁੜੀ ਖੁਸ਼ ਚਾਹੀਦੀ ਹੈ, ਤੁਸੀਂ ਤਾਂ ਗੁੱਸਾ ਨਾ ਕਰਿਓ ਜਿਸ ਤਾਂ ਵੈਸੇ ਹੀ ਕਹਿ ਰਹੇ ਆ।
ਨਹੀਂ ਨਹੀਂ, ਕੋਈ ਨਾ ਜੀ, ਗੁੱਸਾ ਤਾਂ ਕੀ ਕਰਨਾ ਹਨਾ, ਇਹ ਗੱਲਾਂ ਦਾ ਤਾਂ ਕੀ ਗੁੱਸਾ।
ਹੁਣ ਮੈਂ ਨਾਲ
ਕੋਈ ਨਾ ਦਾਦੀ।
ਕਿਉਂ ਮਨ ਹੌਲਾ ਕਰਦੀ ਆ ਬਸ।
ਕੀ ਹੋ ਗਿਆ ਜੀ?
ਕੁਛ ਨਹੀਂ, ਉਹ ਦਾਦੀ ਦਾ ਨਾ ਮੇਰੇ ਬਿਨਾਂ ਜੀ ਨਹੀਂ ਲੱਗਦਾ, ਬਸ ਤਾਂ ਇੰਜ ਹੋ ਗਿਆ।
ਇੱਕ ਦਿਨ ਤਾਂ ਤੋਰਨੀ ਸੀ ਭੈਣ ਜੀ ਹੈ, ਨਾਲੇ ਆਪਾਂ ਕਿੰਨਾ ਕੁ ਚਿਰ ਇੱਥੇ ਉਹੀ ਗੱਲ ਲੱਤਾਂ ਡਾ ਕੇ ਬੈਠੇ ਰਵਾਂਗੇ, ਆਪਾਂ ਵੀ ਗਾਹਾਂ ਵਾਲੇ ਘਰ ਦੀ ਤਿਆਰੀ ਕਰਨੀ ਹੈ। ਖਹਿੜਾ ਤਾਂ ਉੱਥੇ ਜਾ ਕੇ ਛੁੱਟੂ ਆਪਣਾ।
ਇਹੀ ਮਨ ਸਮਝਾ ਕੇ ਭੈਣ ਜੀ ਇਹਦਾ ਵਿਆਹ ਕੀਤਾ ਸੀ।
ਉਹੀ ਤਾਂ ਗੱਲ ਹੈ, ਕੋਈ ਨਾ, ਇਹ ਬਸੇ ਰਸੇ ਆਪਦੇ ਘਰੇ, ਇਹ ਸੌਖੀ ਰਹਿਣੀ ਚਾਹੀਦੀ ਹੈ।
ਪ੍ਰੀਤ ਪੁੱਤ, ਜੇ ਤੇਰੀ ਦਾਦੀ ਦਾ ਮਨ ਤੈਨੂੰ ਦੇਖ ਕੇ ਖਰਾਬ ਹੁੰਦਾ, ਕੋਈ ਨਾ, ਹਾਂ, ਸਾਡਾ ਕੇਸ ਸਾਰ ਲਾਂਗੇ, ਤੂੰ ਜਾਇਆ ਪੁੱਤ 2 ਦਿਨ।
ਹਾਂ ਨਾ।
ਭੈਣ ਜੀ, ਮੈਂ ਹੀ ਕਹਿੰਦੀ ਸੀ ਵੀ 2 ਦਿਨ ਇਹਨੂੰ ਮੈਂ ਲੈ ਜਾਊਂਗੀ।
ਦਾਦੀ, ਕੋਈ ਨਾ, ਮੈਂ ਚਾਹ ਪਾਣੀ ਬਣਾਉਣੀ ਆ, ਆਹ ਗੱਲ ਤਾਂ ਆਪਾਂ ਫੇਰ ਕਰਦੇ ਆ।
ਪੁੱਤ, ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ, ਕੋਈ ਗੱਲ ਨਹੀਂ, ਤੇਰੀ ਦਾਦੀ ਨੂੰ ਲੈ ਜਾ ਰਸੋਈ ਕਣੀ ਨੂੰ, ਮੈਂ ਕੁਝ ਨਹੀਂ ਕਹਿੰਦੀ ਤੈਨੂੰ।
ਬਾਈ ਜੋ ਭੈਣ ਜੀ, ਜਾ ਕਰ ਲਓ ਗੱਲਬਾਤ।
ਹਾਂ, ਕੋਈ ਨਾ, ਕੋਈ ਨਾ।
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ ਬਸ।
ਤੁਸੀਂ ਵੀ ਆ ਜਿਓ।
ਆ ਲੈ ਜਾ।
ਕਰ ਲਓ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਪੁੱਤ।
ਆ ਜਾਓ ਭੈਣ ਜੀ।
ਹੋ ਹੀ ਜਾਂਦਾ ਭੈਣ ਜੀ ਐ ਹਨਾ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ। ਉਹ ਪਹਿਲੇ ਦਿਨ ਤੋਂ ਹੀ ਮੰਮੀ ਨਾਲ ਜ਼ਿਆਦਾ ਰਹੀ ਹੈ ਨਾ, ਮੰਮੀ ਨਾਲ ਹੀ ਪੈਂਦੀ ਹੁੰਦੀ ਸੀ, ਤਾਂ ਜ਼ਿਆਦਾ ਮੋਹ ਮੰਮੀ ਨਾਲ ਹੈ।
ਪ੍ਰੀਤ ਪੁੱਤ, ਤੂੰ ਇੱਥੇ ਠੀਕ ਤਾਂ ਰਹਿੰਦੀ ਐ?
ਹਾਂਜੀ ਦਾਦੀ, ਵਧੀਆ ਰਹਿੰਦੀ ਹਾਂ ਮੈਂ।
ਤੇਰੀ ਸੱਸ ਵਧੀਆ ਰਹਿੰਦੀ ਐ ਤੇਰੇ ਨਾਲ?
ਹਾਂ, ਵਧੀਆ ਰਹਿੰਦੀ ਆ।
ਚੱਲ ਪੁੱਤ, ਚੰਗੀ ਗੱਲ ਹੈ, ਜੇ ਤੂੰ ਵਧੀਆ ਰਹੇਂਗੀ ਫੇਰ ਹੀ ਸੱਸ ਵਧੀਆ ਰਹੂਗੀ।
ਸਹੀ ਗੱਲ ਹੈ ਭਾਈ, ਉੱਥੇ ਤਾਂ ਆ ਕੇ ਮਨਿੰਦਰ ਵੀ ਸੱਸਾਂ ਤੋਂ ਵੀ ਭੈੜੀ ਸੀ।
ਹਾਂ।
ਤੇ ਜੇ ਗਾਹਾਂ ਭਾਈ ਚੱਜ ਦੀ ਚੱਕਰ ਗਈ ਤਾਂ ਉਹੀ ਗੱਲ, ਜ਼ਿੰਦਗੀ ਸੌਖੀ ਨਿਕਲ ਜੂਗੀ।
ਨਹੀਂ ਨਹੀਂ, ਸਾਰੇ ਵਧੀਆ, ਤੁਸੀਂ ਇਸ ਗੱਲੋਂ ਫਿਕਰ ਨਾ ਕਰੋ, ਵਧੀਆ ਰੱਖਦੇ ਨੇ ਮੈਨੂੰ।
ਮੈਂ ਕਹਿੰਦੀ ਆ ਪੁੱਤ, ਉੱਥੇ ਵਾਂਗੂ ਕੋਈ ਗੱਲ ਲੁਕੋਈ ਨਾ ਤੂੰ।
ਮੈਂ ਕੋਈ ਗੱਲ ਲੁਕੋਉਂਗੀ? ਨਹੀਂ, ਮੈਂ ਕੋਈ ਗੱਲ ਲੁਕੋਵਾਂ।
ਚਲ ਠੀਕ ਹੈ ਪੁੱਤ, ਤੈਨੂੰ ਦੇਖ ਕੇ ਤਾਂ ਮੇਰੀ ਜਾਨ ਵੀ ਸੌਖੀ ਹੋ ਗਈ ਵੀ ਚੱਲ ਮੇਰੀ ਧੀ ਸੁਖੀ ਹੈ। ਤੇ ਬਾਕੀ ਗੱਲ, ਹੁਣ ਨਾਲ ਚੱਲੇਂਗੀ ਸਾਡੇ?
ਨਹੀਂ, ਮੈਂ ਦੱਸ ਦਿੱਤਾ ਸੀਗਾ ਫੋਨ ਤੇ ਵੀ ਮੈਂ ਜਾਂਦੀ ਨਹੀਂ।
ਜਾਂਦੀ ਕਿਉਂ ਨਹੀਂ ਪੁੱਤ? ਜਾਇਆ, 2 ਦਿਨ ਲਾਇਆ, ਨਾਲੇ ਸਾਡੇ ਕੋਲੇ ਰਹੀ, ਨਾਲੇ ਇਹਨਾਂ ਕੋਲੇ ਰਹਿ ਲਾਇਆ 2 ਦਿਨ।
ਕੋਈ ਨਾ, ਫੇਰ ਲਾ ਲੂੰਗੀ।
ਨਾਲੇ ਪੁੱਤ ਮੇਰੀ ਗੱਲ ਸੁਣ, ਨਾਲੇ ਤਾਂ ਆਪਦੀ ਦਾਦੀ ਨੂੰ ਫੋਨ ਕਰ ਲਿਆ ਕਰ, ਨਾਲੇ ਮੈਨੂੰ ਵੀ ਫੋਨ ਕਰ ਲਿਆ ਕਰ, ਠੀਕ ਹੈ ਨਾ? ਹੁਣ ਅਸੀਂ ਵੀ ਉਡੀਕਦੀਆਂ ਰਹਿੰਦੇ ਆ ਵੀ ਕਦੋਂ ਪ੍ਰੀਤ ਦਾ ਫੋਨ ਆਊਗਾ, ਤੇ ਤੂੰ ਤਾਂ ਫੋਨ ਹੀ ਨਹੀਂ ਲਾਉਂਦੀ ਪੁੱਤ।
ਉਹ ਪਤਾ ਕੀ ਹੈ, ਮੈਂ ਨਾ ਇੱਕ ਦੋ ਦਿਨਾਂ ਚ ਫੋਨ ਲੈ ਲੂੰਗੀ, ਤਾਂ ਕਰਕੇ ਮੈਨੂੰ ਬਬਲੂ ਨੇ ਕਿਹਾ ਸੀਗਾ ਵੀ ਤੈਨੂੰ ਫੋਨ ਲਿਆ ਦੂੰਗਾ। ਮੈਨੂੰ ਆਇਆ ਹੋਗਾ, ਮੈਂ ਕਿਹਾ ਚਲ ਆਪਦੇ ਫੋਨ ਤੇ ਹੀ ਕਰੂੰਗੀ, ਹੁਣ ਇਹਨਾਂ ਦੇ ਫੋਨ ਤੋਂ ਬਾਰ-ਬਾਰ ਕੀ ਮੰਗਾ।
ਆਏ ਆ ਨਾ ਪੁੱਤ, ਖੈਰ ਸੁੱਖ ਦਾ ਪਤਾ ਲੱਗ ਜਾਂਦਾ ਚੱਲ, ਤੇ ਆਪ ਨੂੰ ਕੁੰਝ ਨਾ ਲੱਗੀ ਰਹਿੰਦੀ ਹੈਗੀ ਖਾਨੀ ਜਵਾਕੜੀ ਕਿਵੇਂ ਹੋਊਗੀ।
ਕੋਈ ਨਾ ਨਾਨੀ, ਮੈਂ ਕਰ ਲਿਆ ਕਰੂੰਗੀ। ਉਸ ਤਾਂ ਮੈਂ ਨਾ ਫੋਨ ਤਾਂ ਹੀ ਨਹੀਂ ਕਰਦੀ ਸੀ, ਜੇ ਮੈਂ ਫੋਨ ਕਰਦੀ ਅੱਗੋਂ ਤੁਸੀਂ ਰੋਣ ਲੱਗ ਜਾਂਦੇ ਹੋ, ਫਿਰ ਮੇਰਾ ਵੀ ਮਨ ਖਰਾਬ।
ਲੈ ਹੁਣ ਸਾਡਾ ਜੀ ਨਹੀਂ ਲੱਗਦਾ ਤਾਂ ਹੀ ਰੋਂਦੇ ਆ ਅਸੀਂ, ਹੈ। ਨਾਲੇ ਪੁੱਤ ਆਏ ਐ ਵੀ ਜੇ 2 ਦਿਨ ਜਾਂਦੀ ਤਾਂ ਕੋਈ ਆਸ ਗੁਆਂਢ ਸਾਨੂੰ ਵੀ ਕਹਿੰਦਾ ਕਿਸੇ ਦੇ ਪੱਤਲਾ ਫੜਾਉਂਦੀਆਂ, ਕਿਸੇ ਦੇ ਮਿਲ ਗਿਲ ਕੇ ਆਉਂਦੀ, ਬੀੜੀਆਂ ਚੜੀਆਂ ਸੀ ਆਪਣੀਆਂ।
ਕੋਈ ਨਾ, ਆ ਜਾਊਂਗੀ ਮੈਂ। ਮੈਂ ਕਿਹੜਾ ਐ ਕਿਹਾ ਵੀ ਮੈਂ ਆਉਂਦੀ ਨਹੀਂ।
ਪੁੱਤ ਆਏ ਆ ਵੀ ਅਗਲੇ ਪਿੰਡੋਂ ਵੀ ਕਹਿ ਦਿੰਦੇ ਵੀ ਇੱਕ ਵਾਰ ਤੋਰਤੀ ਕੁੜੀ, ਮੁੜ ਕੇ ਲਿਆਂਦੀ।
ਉਹੀ ਤਾਂ ਗੱਲ ਹੈ, ਤੈਨੂੰ ਪਤਾ ਆਂਢ ਗੁਆਂਢ ਦਾ ਹਨਾ।
ਨਾਲੇ ਪੁੱਤ ਅਸੀਂ ਪਹਿਲੀ ਵਾਰ ਆਏ, ਅੱਜ ਤਾਂ ਹੱਕ ਸੀ ਸਾਡੇ ਨਾਲ ਜਾਣ ਦਾ ਤੇਰਾ।
ਦਾਦੀ ਭੂਆ, ਕੋਈ ਨਾ, ਤੁਸੀਂ ਅੱਜ ਅੱਜ ਵਗ ਜਾਓ, ਸਵੇਰੇ ਮੈਂ ਆ ਜਾਊਂਗੀ। ਬਬਲੂ ਛੱਡ ਆਊਗਾ ਮੈਨੂੰ।
ਤੇ ਤੇਰੀ ਸੱਸ ਨੇ ਕਿਹਾ ਸੀ ਵੀ ਜਾਣਾ ਨਹੀਂ ਉਹਨਾਂ ਨਾਲ?
ਨਾ, ਮੰਮੀ ਨੇ ਕਿਉਂ ਕਹਿਣਾ? ਮੰਮੀ ਤਾਂ ਮੈਨੂੰ ਪਹਿਲੇ ਸਮਝਾ ਕੇ ਹਟੀ ਸੀ, ਜੇ ਤੈਨੂੰ ਜਾਣਗੇ ਨਾ ਤੂੰ ਤਿਆਰ ਹੋ ਜੀ, ਵਗ ਜੀ ਨਾਲ, ਨਾ ਨਾ ਕਰੀ।
ਫਿਰ ਕਹਿ ਕਿਹਨੇ ਦਿੱਤਾ ਤੈਨੂੰ ਵੀ ਨਾਲ ਨਹੀਂ ਜਾਣਾ ਪੁੱਤ?
ਮੈਨੂੰ ਕਿਹਨੇ ਕਹਿਣਾ, ਕਿਸੇ ਨੇ ਕੁਛ ਨਹੀਂ ਕਿਹਾ ਮੈਨੂੰ।
ਚੱਲ ਮਰਜ਼ੀ ਹੈ ਧੀਏ ਤੇਰੀ।
ਤੇ ਨਾਲ ਤੂੰ ਹਰੇਕ ਗੱਲ ਦੀ ਤੂੰ ਮਨਿੰਦਰ ਨੂੰ ਜਵਾਬ ਦੇਤਾ ਫੋਨ ਤੇ ਵੀ ਮੈਂ ਆਈ ਨਹੀਂ, ਆਉਂਦੀ ਨਹੀਂ, ਤੁਸੀਂ ਵੀ ਨਾ ਆਇਓ। ਕੀ ਗੱਲ ਹੈ ਪੁੱਤ? ਹਾਂ, ਤੂੰ ਸਾਨੂੰ ਵੀ ਰੋਕਦੀ ਸੀ ਤੂੰ।
ਉਹ ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਰੋਕਦੀ ਸੀ, ਮੈਂ ਤਾਂ ਇਹੀ ਕਿਹਾ ਸੀਗਾ ਵੀ ਮੇਰੇ ਤੋਂ ਨਹੀਂ ਆਇਆ ਜਾਣਾ, ਫਿਰ ਮੰਮੀ ਔਖੀ ਹੁੰਦੀ ਹੈ ਨਾ ਪਿੱਛੋਂ ਕੰਮ ਕਰਨ ਲੱਗੇ।
ਲੈ ਪੁੱਤ, 4 ਦਿਨ ਤਾਂ ਤੈਨੂੰ ਆਈ ਨਹੀਂ ਹੋਇਆ ਪੁੱਤ, ਐਡਾ ਛੇਤੀ ਤੇਰੀ ਸੱਸ ਨੂੰ ਸੁੱਖ ਵੀ ਪੈ ਗਿਆ।
ਪ੍ਰੀਤ ਪੁੱਤ, ਜਦੋਂ ਤੇਰਾ ਵਿਆਹ ਨਹੀਂ ਸੀ ਹੋਇਆ ਉਦੋਂ ਤੇਰੀ ਸੱਸ ਕਿਵੇਂ ਕੰਮ ਕਰਦੀ ਸੀ?
ਓਹੋ ਮੰਮੀ, ਕੰਮ ਤਾਂ ਚੱਲ ਪਹਿਲਾਂ ਕਰਦੇ ਸੀਗੇ, ਹੁਣ ਤਾਂ ਮੇਰਾ ਹੀ ਹੱਕ ਆ ਕੰਮ ਕਰਨ ਦਾ। ਹੁਣ ਮੈਂ ਆ ਗਈ ਇਸ ਘਰ 'ਚ, ਇਹ ਘਰ ਵੀ ਤਾਂ ਮੇਰਾ ਹੀ ਆ।
ਕੰਮ ਤਾਂ ਅਸੀਂ ਕਹਿੰਦੇ ਆ ਵੀ ਚੱਲ ਤੇਰੀ ਸੱਸ ਤੇਰੇ ਨਾਲ ਕਰਾਉਂਦੀ ਹੋਊ, ਪਰ ਫੇਰ ਵੀ ਹੁਣ ਆਏ ਆ, ਤੇਰਾ ਹੱਕ ਬਣਦਾ ਹੈਗਾ ਸਾਡੇ ਨਾਲ ਵੀ ਵਿਆਹ ਕੋਈ ਇੱਥੋਂ ਦੀ ਵੀ ਸਾਨੂੰ ਗੱਲਬਾਤ ਦੱਸ। ਤੂੰ ਕੀ ਤੋਂ ਡਰਦੀ ਐ ਜਿਹੜਾ ਚੁੱਪ ਕਰਕੇ ਤੁਰੀ ਫਿਰਦੀ ਐ?
ਹੈ ਪੁੱਤ, ਕਿ ਮਨਿੰਦਰ ਨੇ ਕੋਈ ਗੱਲ ਕਹੀ ਤੀ ਤੈਨੂੰ?
ਮੈਨੂੰ ਚਾਚੀ ਨੇ ਕੀ ਗੱਲ ਕਹਿਣੀ ਹੈ, ਚਾਚੀ ਨਾਲ ਤਾਂ ਮੇਰੀ ਕੋਈ ਗੱਲ ਵੀ ਨਹੀਂ ਹੋਈ। ਕਿਸੇ ਨੇ ਮੈਨੂੰ ਕੁਛ ਨਹੀਂ ਕਿਹਾ, ਐਵੇਂ ਫਿਕਰ ਨਾ ਕਰੀ ਜਾਓ। ਕੋਈ ਨਾ, ਮੈਂ ਆ ਜਾਊਂਗੀ ਤੁਹਾਡੇ ਕੋਲ, ਲਾ ਜਾਊਂਗੀ ਦਿਨ, ਜਿੰਨੇ ਦਿਨ ਰੱਖਣਾ ਰੱਖ ਲਿਓ ਬਸ। ਚਲੋ ਮੈਂ ਚਾਹ ਪਾਣੀ ਦੇਖਦੀ ਹਾਂ ਤੁਹਾਡੇ ਵਾਸਤੇ। ਲੈ ਕੇ ਆਉਂਦੀ ਹਾਂ, ਤੁਸੀਂ ਬੈਠੋ।
ਚੰਗਾ। ਕੋਈ ਨਾ।
ਮੇਰੀ ਗੱਲ ਸੁਣੋ, ਆਹ ਗੱਲ ਕੀਤੀ ਸੀ ਤੁਸੀਂ ਦਾਜ ਦਹੇਜ ਬਾਰੇ?
ਹਾਂਜੀ ਹਾਂਜੀ, ਤੁਸੀਂ ਫਿਕਰ ਹੀ ਨਾ ਕਰੋ, ਸਾਰਾ ਕੁਝ ਯਾਦ ਆ ਮੈਨੂੰ। ਮੈਂ ਕਿਹਾ ਨਾ ਹੁਣ ਸਮਾਨ ਆ ਜੇ ਆਪਦੀ ਮਰਜ਼ੀ ਨਾਲ ਅਸੀਂ ਲਿਆਵਾਂਗੇ, ਕਈ ਆ ਤੁਹਾਨੂੰ ਨਾ ਪਸੰਦ ਆਵੇ। ਮੈਂ ਤਾਂ ਨਾਲ ਪੈਸੇ ਲੈ ਕੇ ਆਈ ਇੱਕ ਵਾਰੀ, 5 ਲੱਖ ਰੁਪਈਆ ਮੇਰੇ ਕੋਲ, ਠੀਕ ਹੈ? ਤੇ ਹਾਂਜੀ, ਮੈਂ ਤੁਹਾਨੂੰ ਫੜਾ ਦੂੰਗੀ 5 ਲੱਖ ਰੁਪਏ, ਤੁਸੀਂ ਰੱਖ ਲਿਓ।
ਅੱਛਾ।
ਭਾਈ ਤੁਸੀਂ ਆਪਦੀ ਕੋਈ ਚੀਜ਼ ਲਿਆਉਣੀ ਆ ਹਨਾ, ਜਾਂ ਕੁਝ ਵੀ ਆਪਦਾ ਤੁਸੀਂ ਸਾਂਭ ਕੇ ਰੱਖਣਾ, ਉਹ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਪੈਸੇ ਫੜਾ ਜੰਨੀ ਆ।
ਠੀਕ ਹੈ ਜੀ, ਕੋਈ ਨਾ ਪੈਸੇ ਫੜਾ ਦਿਓ। ਪੈਸਿਆਂ 'ਚ ਅਸਲ 5 ਲੱਖ 'ਚ ਤਾਂ ਤੁਹਾਨੂੰ ਪਤਾ ਵੀ ਘਰ ਦਾ ਨਿੱਕਾ ਮੋਟਾ ਜਿਹਾ, ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਮਹਿੰਗਾਈ ਹੈ ਹਨਾ।
ਓਹੋ, ਤੁਸੀਂ ਫਿਕਰ ਹੀ ਨਾ ਕਰੋ ਜੀ, ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਇੱਕ ਵਾਰੀ ਮੈਂ 5 ਲੱਖ ਰੁਪਇਆ ਤੁਹਾਨੂੰ ਫੜਾ ਰਹੀ ਹਾਂ, 10 ਦਿਨਾਂ ਤੱਕ ਜਦੋਂ ਅਸੀਂ ਪ੍ਰੀਤ ਨੂੰ ਲੈ ਕੇ ਜਾਵਾਂਗੇ, ਦੁਬਾਰੇ ਛੱਡ ਕੇ ਜਾਵਾਂਗੇ ਹਨਾ, ਉਦੋਂ ਮੈਂ ਹੋਰ ਇੰਤਜ਼ਾਮ ਕਰ ਦੂੰ 5 ਲੱਖ ਦਾ।
ਠੀਕ ਹੈ।
ਹਾਂਜੀ।
ਮੈਂ ਇੱਕ ਗੱਲ ਹੋਰ ਕਹਿੰਦੀ ਸੀ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਕਿਹਾ ਸੀ ਨਾ, ਅੱਜ ਕੱਲ੍ਹ ਆ ਜਵਾਕ ਜੇ ਚਲਾਉਂਦੇ ਨੇ ਹਾਂ।
ਆਈਫੋਨ। ਕੋਈ ਗੱਲ ਨਹੀਂ, ਮੈਂ ਨਾ ਕਿਹਾ ਹੋਇਆ ਉਹਦੇ ਭਰਾ ਨੂੰ ਕਿਹਾ ਹੋਇਆ ਤੇ ਉਹ ਉਧਰ ਉਹਨੇ ਲੈ ਕੇ ਰੱਖ ਛੱਡਿਆ, ਬਸ ਫੜ ਕੇ ਲੈ ਕੇ ਆਉਣ ਵਾਲਾ ਫੋਨ, ਉਹ ਤੁਹਾਨੂੰ ਮੈਂ ਫੜਾ ਦੂੰਗੀ।
ਅੱਛਾ, ਲੈ ਵੀ ਲਿਆ?
ਹਾਂਜੀ ਹਾਂਜੀ, ਲੈ ਤੁਸੀਂ ਸਾਨੂੰ ਕੋਈ ਗੱਲ ਕਹੋ ਤਾਂ ਅਸੀਂ ਮੰਨ ਗਏ ਨਾ ਹੈ। ਲੈ ਫਿਰ ਵੀ ਸਾਰੀ ਉਮਰ ਵਰਤਣਾ ਤੁਹਾਡੇ ਨਾਲ ਅਸੀਂ।
ਲੈ ਹੈ ਕੁੜਮਣੀਏ, ਤੂੰ ਤਾਂ ਬਾਹਲੀ ਸੱਤ ਵੀ ਗਾਹਾਂ ਚਾਰ ਚੰਦੇ ਮੂਹਰੇ ਲੰਘੀ ਹੋਈਆਂ ਹੈ।
ਤੇ ਹੋਰ ਮੈਨੂੰ ਐ ਕਿਤੇ ਮੇਰੀ ਕੁੜਮਣੀ ਰੁੱਸ ਨਾ ਜਾਵੇ। ਲੈ ਹੈ ਆਪਾਂ ਤਾਂ ਸਹੇਲੀਆਂ ਬਣ ਕੇ ਰਹਾਂਗੇ ਹੈ। ਜੇ ਹੁਣ ਮੈਂ ਤੁਹਾਡੇ ਨਾਲ ਵਰਤਣਾ ਤਾਂ ਤੁਹਾਡੀ ਹਰ ਇੱਕ ਗੱਲ ਮੰਨਣੀ ਪਊਗੀ ਮੈਨੂੰ।
ਇਹ ਤਾਂ ਹੈ।
ਹਾਂਜੀ।
ਚਲੋ ਐਂ ਕਰੋ, ਤੁਸੀਂ ਬੈਠੋ, ਮੈਂ ਮਾੜਾ ਮੋਟਾ ਰੋਟੀ ਪਾਣੀ ਦਾ ਕਰਵਾ ਦਾਂ ਹਨਾ ਉਹਦੇ ਨਾਲ, ਪ੍ਰੀਤ ਨਾਲ।
ਹਾਂਜੀ ਹਾਂਜੀ, ਕੋਈ ਨਹੀਂ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੁਸੀਂ ਬੈਠੋ।
ਠੀਕ ਹੈ ਜੀ।
ਬੇਖੱਫੇ ਕੁੱਟਣੀ ਹੈ, ਮੈਂ ਤਾਂ ਹਜੇ ਗੱਲ ਕੀਤੀ ਨਹੀਂ, ਪਹਿਲਾਂ ਹੀ ਆ ਗਈ ਮੇਰੇ ਕੋਲ। ਪੈਸੇ ਦਾਜ ਇਹ ਬਾਹਲੀ ਲਾਲਚ ਨਾ। ਬਸ ਮੈਨੂੰ ਤਾਂ ਐਂ ਆ ਵੀ ਪ੍ਰੀਤ ਇੱਥੇ ਬਸ ਖੁਸ਼ ਰਹੇ, ਵੀ ਮੇਰੇ ਬੂਹੇ ਆ ਕੇ ਨਾ ਬੈਠੇ, ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਚੱਲ ਜਿੰਨਾ ਕਹਿੰਦਾ ਇਹਨੂੰ ਹਿੱਸਾ ਆਉਂਦਾ ਉਹਨੇ ਤਾਂ ਚੱਲ ਇਹਨੂੰ ਪੈਸੇ ਦੇ ਹੀ ਸਕਦੀ ਆ, ਵੀ ਬਾਅਦ ਚ ਨਾ ਇੱਥੇ ਸਾਡੇ ਵਿੱਚ ਅੜੇ ਆ ਕੇ, ਬਾਅਦ ਚ ਮੇਰੇ ਤੋਂ ਪੰਜੀ ਨਾ ਮੰਗਣ, ਅਗਲੇ ਨੂੰ ਕਹਿ ਦੂੰ ਮੈਂ ਤਾਂ ਪੈਸੇ ਦਿੱਤੇ ਹੋਏ ਆ ਭਾਈ।
ਤੁਸੀਂ ਸੌਖੇ ਆ ਗਏ ਜੀ, ਕੋਈ ਰਾਹ 'ਚ ਦਿੱਕਤ ਤਾਂ ਨਹੀਂ ਆਈ?
ਹਾਂ, ਨਹੀਂ ਨਹੀਂ, ਵਧੀਆ ਹੀ ਆ ਗਈ ਜੀ। ਹਾਂਜੀ ਹਾਂਜੀ।
ਹੋਰ ਘਰ ਪਰਿਵਾਰ ਸਾਰੇ ਆਂਢ ਗੁਆਂਢ ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਹੈ ਜੀ, ਸਾਰੇ ਵਧੀਆ।
ਤੁਸੀਂ ਦੱਸੋ ਆਪਦੀ ਸਿਹਤ?
ਵਧੀਆ, ਸਿਹਤ ਵੀ ਵਧੀਆ ਹੈ। ਸੁੱਖ ਨਾਲ ਇੱਥੇ ਕਣਕ ਵੀ ਬਹੁਤ ਵਧੀਆ ਹੋਈ।
ਚਲੋ ਚਲੋ, ਸੋਹਣੀ ਗੱਲ।
ਹਾਂ, ਤੇ ਮੌਕੇ ਤੇ ਵੱਢੀ ਗਈ।
ਹਾਂਜੀ ਹਾਂਜੀ ਮਾਮਾ ਜੀ, ਸਭ ਵਧੀਆ। ਤੁਸੀਂ ਦੱਸੋ ਜੀ।
ਠੀਕ ਆ, ਸਿਹਤ ਕਮਜ਼ੋਰ ਆ ਜਿਹੀ ਹੋਈ ਇਹਨਾਂ ਦਿਨੋਂ ਦੇ ਨਾ?
ਨਾ ਜੀ, ਉਹੀ ਲੱਗਦਾ ਬਸ।
ਉਹ ਜਿਹੜੇ
ਪਤਾ ਖੇਤੀਬਾੜੀ ਦੇ ਕੰਮ ਕਰਦੇ ਕਰਦੇ ਰਹਿੰਦੇ ਆ।
ਖੇਤੀਬਾੜੀ ਤਾਂ ਤੁਸੀਂ ਕਰਦੇ ਹੋ, ਪਰ ਜਿਹੜੇ ਤੁਸੀਂ ਪੇਪਰ ਜੇ ਕਹਿੰਦੇ ਭਰੇ ਸੀਗੇ, ਉਹਨਾਂ ਦਾ ਕੀ ਬਣਿਆ?
ਚੱਲੀ ਜਾਂਦੇ ਜੀ, ਬਸ ਤਿਆਰੀ ਤਾਂ ਹੋਈ ਜਾਂਦੀ ਹੈ, ਬਸ ਪੇਪਰ ਹਲੇ ਆਏ ਨਹੀਂ ਸੀ।
ਅੱਛਾ।
ਹਾਂ, ਬਾਕੀ ਤਿਆਰੀ ਤਾਂ ਫੁੱਲ ਹੈ ਜੀ ਮੇਰੇ ਵੱਲੋਂ ਤਾਂ।
ਕੋਈ ਟਾਈਮ ਤਾਂ ਹੁੰਦਾ ਕੋਈ ਇਹਨਾਂ ਦਾ ਭਰਨ ਦਾ ਤੇ ਰਿਜ਼ਲਟ ਆਉਂਦਾ। ਚੱਲੀ ਜਾਂਦੇ ਆ, ਐਂ ਕਹਿ ਸਕਦੇ ਹੋ।
ਨਹੀਂ ਨਹੀਂ, ਜੇ ਤੁਸੀਂ ਨੌਕਰੀ ਕਰਨੀ ਵੀ ਹੈ, ਜੇ ਤੁਹਾਡਾ ਮਨ ਹੈਗਾ ਤੇ ਖੇਤੀ ਕਰਨੀ ਹੈ ਤਾਂ ਇੱਕ ਗੱਲ ਕਰੋ, ਜੇ ਦੋਨੇ ਪਾਸੇ ਗੱਲ ਤੁਸੀਂ ਹਰੇਕ ਵਾਰ ਸਾਨੂੰ ਐਂ ਕਹਿ ਦਿੰਦੇ ਹੋ।
ਨਹੀਂ, ਉਹ ਤਾਂ ਠੀਕ ਹੈ ਜੀ, ਪਰ ਐ ਵੀ ਹੁਣ ਇਹ ਕੰਮ ਵੀ ਨਹੀਂ ਛੱਡਿਆ ਜਾਂਦਾ ਖੇਤੀ ਵਾਲਾ।
ਤੁਹਾਨੂੰ ਪਤਾ ਜੀ।
ਨੌਕਰੀ ਮਿਲ ਜੇ ਤਾਂ ਬਸ ਉਦੋਂ ਮਤਲਬ ਠੇਕੇ ਤੇ
ਛੋਟਾ ਭਾਈ ਤੁਹਾਨੂੰ ਪਤਾ ਘਰੇ ਮੈਨੂੰ ਸਾਂਭਣਾ ਪੈਂਦਾ ਜੀ ਸਾਰਾ ਹਨਾ, ਖੇਤੀਬਾੜੀ ਦਾ।
ਉਹ ਕਿੱਥੇ ਅੱਜ?
ਉਹ ਗਿਆ ਜੀ ਡਿਊਟੀ ਤੇ ਆਪਣੇ।
ਮਾਸਟਰ ਜੀ?
ਹਾਂ।
ਮਾਸਟਰ ਤਾਂ ਸੁੱਖ ਨਾਲ ਜੀ ਪਟਿਆਲੇ ਨੌਕਰੀ ਮਿਲ ਗਈ, ਹੁਣ ਉਹ ਤਾਂ ਉੱਥੇ ਹੀ ਰਹਿਣ ਲੱਗ ਗਿਆ। ਉਹ ਆਓ 5-7 ਦਿਨਾਂ ਨੂੰ।
ਅੱਛਾ ਅੱਛਾ।
ਹਾਂ ਜੀ।
ਦੇਖੋ,
ਛੁੱਟੀ ਨਹੀਂ ਮਿਲੀ ਸੀ ਜੀ ਬਾਬਾ ਜੀ।
ਪ੍ਰੀਤ ਦੇ ਪੈਰ ਪੈਣ ਨਾਲ ਘਰੇ ਕਾਰਜ ਵੀ ਸੁੱਧ ਕਿੰਨੇ ਹੋ ਗਏ ਨਾ, ਮੁੰਡੇ ਨੂੰ ਨੌਕਰੀ ਮਿਲ ਗਈ ਤੇ ਨਾਲੇ ਕੋਠੀ।
ਮੈਂ ਕਹਿੰਦਾ, ਇਹ ਤਾਂ ਸਹੀ ਗੱਲ ਹੈ ਜੀ, ਬਹੁਤ ਹੀ ਲੜਕੀ ਭਾਗਾਂ ਵਾਲੀ ਹੈ। ਜਿੱਦੇ ਦੀ ਆਈ ਹੈ ਨਾ, ਬਸ ਰੰਗ ਮੰਗਲ ਹੋਰ ਦੀ ਹੋਰ, ਹੋਰ ਦੀ ਹੋਰ। ਆਹ ਸਾਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਇਹੋ ਜਿਹੀ ਕੋਠੀ ਚ ਆ ਕੇ ਬਹਿ ਜਾਂਗੇ।
ਇੱਥੇ ਕਿੰਨੇ ਕੁ ਖਰਚ ਹੋਇਆ ਕੋਠੀ ਤੇ?
ਇਹ ਕੋਠੀ ਦਾ ਹਾਂ।
ਵੱਡਾ ਹੀ ਕਰਿਆ ਸੀ ਜੀ।
ਅੱਛਾ।
ਪਰ ਜਿਹੜੀ ਸਾਡੀ ਕੋਠੀ ਖੇਤ ਪੈ ਰਹੀ ਸੀ, ਉਹਨਾਂ ਵੱਟਾ ਲਾ ਲਿਆ ਸੀ, ਇਹ ਸਾਨੂੰ ਕੁਛ ਨੇੜੇ ਪੈਂਦੀ ਸੀ।
ਇਹ ਫਿਰ ਤੁਸੀਂ ਵੀ ਐਂ ਕਿਉਂ ਕਰਿਆ?
ਇਹ ਉਹ ਉਹਨਾਂ ਨੂੰ ਸਮਾਤਾ ਤੇ ਇਧਰਲਾ ਸਾਨੂੰ ਸਮਾ ਗਏ, ਇਹ ਬਰਾਬਰ ਬਰਾਬਰ ਜੀ ਹੋ ਗਿਆ ਕੰਮ ਸਾਡਾ।
ਅੱਛਾ।
ਨਾ ਕੁਛ ਦਿੱਤਾ ਨਾ ਲੈਤਾ।
ਉਹ ਨਹੀਂ, ਮੇਰਾ ਤਾਂ ਕਹਿਣ ਦਾ ਮਤਲਬ ਐ ਸੀ, ਉਹ ਜਿਹੜੀ ਤੁਸੀਂ ਕੋਠੀ ਉੱਥੇ ਪਾ ਰਹੇ ਸੀ, ਜਿਹੜੀ ਤੁਸੀਂ ਕਹਿੰਦੇ ਸੀਗੇ, ਉਹਦੇ ਵਿੱਚ ਤੁਸੀਂ ਆਪਦੀ ਮਨ ਮਰਜ਼ੀ ਦਾ ਸਮਾਨ ਲਵਾਇਆ ਹੋਣਾ ਆ, ਤੁਸੀਂ ਕਿਸੇ ਦੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਗਏ, ਐ ਲੱਜਦੀ ਨਹੀਂ ਹੋਈ ਵਾਲੀ।
ਨਹੀਂ, ਹੁਣ ਤੁਸੀਂ ਇਹਨੂੰ ਕਿਸੇ ਦਾ ਨਾ ਕਹੋ ਜੀ, ਹੁਣ ਤਾਂ ਇਹ ਆਪਣਾ ਹੈ। ਹਾਂ, ਕਿਉਂਕਿ ਹੁਣ ਇਹ ਸੌਦਾ ਹੋ ਗਿਆ ਜੀ ਸਾਰੇ ਕਾਹੇ ਦਾ।
ਅੱਛਾ।
ਹਾਂ। ਹੁਣ ਤਾਂ ਜਦੋਂ ਵੀ ਤੁਸੀਂ ਆਉਣਾ ਇੱਥੇ ਹੀ ਆਉਣਾ ਹੈ।
ਚਲੋ ਵਧੀਆ।
ਬਾਬਾ ਤੁਹਾਡੀ ਗੱਲ ਮੰਨ ਲਈ ਅਗਲੇ ਨੇ ਹਨਾ।
ਹਾਂ, ਐ ਆਪਣੇ ਨਹੀਂ ਹੋਇਆ ਅਜੇ ਤੱਕ ਕਦੇ ਨਾ।
ਨਹੀਂ, ਆਏ ਤਾਂ ਫਿਰ ਆਪਣੇ ਪਿੰਡ 'ਚ ਪੂਰੀ ਚੱਲਦੇ ਆ, ਐ ਤਾਂ ਸਾਰੇ ਜੀ ਜੀ ਕਰਦੇ ਨੇ। ਸੁੱਖ ਨਾਲ ਬਹੁਤ ਵਧੀਆ ਪ੍ਰਤਾਪ ਆ ਜੀ ਸਾਡਾ।
ਬਾਕੀ ਸਰਪੰਚ ਨੇ ਕਰਵਾਤਾ ਜੀ ਸੌਦਾ।
ਅੱਛਾ ਅੱਛਾ।
ਸਰਪੰਚ ਨਾਲ ਸਾਡੀ ਬਹੁਤ ਬਣਦੀ ਹੈ।
ਬਾਪੂ ਦੀ ਵਧੀਆ ਬਣ ਰਹੀ ਹੈ ਸਰਪੰਚ।
ਹਾਂ।
ਬਾਕੀ ਪਿੰਡ 'ਚ ਘਰ ਵਰਗੀ ਰੀਸ ਤਾਂ ਹੁੰਦੀ ਨਹੀਂ, ਪਰਦਾ ਹੁੰਦਾ ਹੈਗਾ, ਬਾਹਰ ਲਗਾ ਹੁੰਦਾ, ਫਿਰ ਵੀ ਟਾਈਮ ਮਾੜਾ ਜੀ ਹੁਣ ਹੈਂ, ਬਣਦਾ ਨਹੀਂ ਕੁਛ ਇਕੱਲੇ ਬੰਦੇ ਦਾ ਘਰੇ।
ਇਹ ਤਾਂ ਹੈ। ਰਹੀ ਗੱਲ ਤੁਸੀਂ ਆਹ ਲੜਕੀ ਦਾ ਤਾਂ ਫਿਕਰ ਹੀ ਨਾ ਕਰੋ, ਅਸੀਂ ਤਾਂ ਕਹਿੰਦੇ ਵੀ ਸਾਡੇ ਧੀ ਹੈ ਨਹੀਂ ਤੇ ਨਾਲੇ ਨੂੰਹ ਨਾਲੇ ਧੀ, ਸਾਨੂੰ ਤਾਂ ਰੱਬ ਨੇ ਬਸ ਖੁਸ਼ੀ ਹੀ ਖੁਸ਼ੀਆਂ ਦੇ ਦਿੱਤੀਆਂ ਜੀ।
ਵਧੀਆ ਰਹਿੰਦੀ ਹੈ ਪ੍ਰੀਤ ਇੱਥੇ, ਕੰਮ ਕਾਰ ਵਧੀਆ ਕਰਦੀ ਹੈ?
ਹਾਂਜੀ ਹਾਂਜੀ।
ਜੀ ਲੱਗ ਗਿਆ ਤਾਂ ਨਾ?
ਮੈਂ ਕਹਿੰਦਾ ਆਪਦੀ ਮਾਂ ਨੂੰ ਕਹੂ ਤੂੰ ਆ ਰਹਿਣ ਦੇ ਭਾਂਡੇ ਧਰ ਦੇ, ਮੈਂ ਐ ਕਰਦੀ ਆ, ਆ ਝਾੜੂ ਨਾ ਮਾਰ, ਸਾਰਾ ਕੰਮ ਖੋ ਖੋ ਕਰਦੀ ਆ
ਹਾਂ, ਚਲੋ ਵਧੀਆ ਗੱਲ ਐ ਤਾਂ। ਤੇ ਫੋਨ ਫਾਨ ਇਹ ਲਾਉਂਦੀ ਨਹੀਂ ਸਾਨੂੰ ਵੀ ਕੀ ਗੱਲ ਹੋ ਗਈ ਤੁਸੀਂ ਕਿ?
ਨਾ ਨਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਬਸ ਉਹ ਤਾਂ ਹੁਣ ਉਹਦੀ ਮਰਜ਼ੀ ਹੈ, ਦੇਖੋ ਜਦੋਂ ਜੀ ਕਰੇ ਫੋਨ ਲਾਵੇ, ਜਦੋਂ ਜੀ ਕਰੇ ਗੱਲਬਾਤ ਕਰੇ, ਇਹਦੇ ਚ ਹਜੇ ਅਸੀਂ ਨਹੀਂ ਕੁਝ ਕਹਿ ਸਕਦੇ।
ਓਹੋ, ਰੋਟੀ ਪਾਣੀ ਤਿਆਰ ਹੋਇਆ ਪਿਆ ਸੀਗਾ
ਹਾਂ।
ਹਾਂਜੀ ਹਾਂਜੀ, ਆਉਣੇ ਆਉਣੇ ਆਉਣੇ।
ਹੈਨਾ, ਖਾ ਲਓ।
ਬਣ ਗਈ ਰੋਟੀ?
ਹਾਂਜੀ ਹਾਂਜੀ।
ਤੇ ਸੱਚ ਮੈਂ ਕਹਿੰਦਾ ਸੀ ਜੀ, ਪਹਿਲਾਂ ਕੁਝ ਖਾਣਾ ਪੀਣਾ।
ਬਸ ਫਿਰ ਠੀਕ ਹੈ, ਛਕੋ ਫਿਰ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਆਪਾਂ ਰੋਟੀ ਖਾਵਾਂਗੇ।
ਜੀ ਨਹੀਂ, ਰੋਟੀ ਮੈਂ ਥੋੜਾ ਜੀ ਕਹਿਣਾ।
ਉਹ ਨਹੀਂ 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 ਨਹੀਂ, ਆਪਾਂ ਨਹੀਂ।
ਨਹੀਂ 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 ਪ੍ਰਾਹੁਣਿਆ, ਨਹੀਂ ਨਹੀਂ।
ਨਾ ਦੇਖ ਲਓ ਜੀ, ਕੋਈ ਖਾਣ ਪੀਣ ਦਾ ਕਰ ਦਿਓ ਤਾਂ ਦੇਖ ਲਓ।
ਨਹੀਂ ਜੀ।
ਨਹੀਂ ਨਹੀਂ ਬਾਪੂ ਜੀ, ਪਰ ਬਸ ਐਂ ਕਹਿੰਦੇ ਸੀਗੇ ਵੀ ਜੇ ਕੋਈ ਗੱਲ ਹੈ ਵੀ ਪ੍ਰੀਤ ਸਾਨੂੰ ਫੋਨ ਨਹੀਂ ਕਰਦੀ, ਕੋਈ ਗੱਲ ਮਤਲਬ ਕਿ ਤੁਹਾਨੂੰ ਲੱਗਦੀ ਹੈ ਤਾਂ ਸਾਨੂੰ ਦੱਸ, ਅਸੀਂ ਕੁੜੀ ਨਾਲ ਕਰ ਲੈਂਦੇ ਹਾਂ ਗੱਲ।
ਹੂੰ।
ਦੇਖੋ,
ਕੋਈ ਦੇਣ ਲੈਣ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ।
ਨਾ ਨਾ ਜੀ,
ਨਾ ਨਾ
ਹੈਂ,
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਤੁਸੀਂ ਸਾਨੂੰ ਹੀ ਦੱਸਣਾ, ਉਹਦਾ ਪਿਓ ਹੈ ਨਹੀਂ ਕਿਸੇ ਕੰਮ ਦਾ ਜੀ।
ਸਹੀ ਗੱਲ ਹੈ।
ਹੂੰ ਹੂੰ।
ਉਹਦਾ ਦੱਸ ਹੀ ਦਿੱਤਾ ਸੀ ਜੀ ਉਹਨੇ ਪ੍ਰੀਤ ਨੇ ਜੀ।
ਹੂੰ।
ਨਾ, ਉਹ ਠੀਕ ਹੈ ਖੈਰ, ਫੇਰ ਵੀ ਉਹਦਾ ਪਿਓ ਨਸ਼ੇ ਪੱਤੇ ਕਰਦਾ ਹੈ?
ਨਹੀਂ ਨਹੀਂ ਜੀ।
ਨਹੀਂ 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 ਨਹੀਂ, ਉਹ ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਵੇਂ ਤੁਸੀਂ ਕਹਿੰਦੇ ਹੋ ਵੀ ਮੁੰਡਾ ਤੁਹਾਡਾ ਪਟਿਆਲੇ ਰਹਿਣ ਲੱਗ ਗਿਆ ਜਾ ਕੇ, ਉਵੇਂ ਹੀ ਸਾਡਾ ਇਹ ਹੈ ਜੀ ਮੇਰਾ ਭਾਈ, ਇਹ ਜਾ ਕੇ ਧਰਮਸ਼ਾਲਾ 'ਚ ਰਹਿਣ ਲੱਗ ਗਿਆ, ਉੱਥੇ ਸੇਵਾ ਸੂਵਾ ਕਰਨ ਲੱਗ ਗਿਆ ਜੀ।
ਠੀਕ ਹੈ।
ਕਿਉਂ ਚਾਚਾ ਜੀ, ਕੀ ਗੱਲ ਹੋ ਗਈ ਸੀ ਇਹੋ ਜੀ?
ਉਹ ਪ੍ਰਾਹੁਣਿਆ, ਗੱਲ ਤਾਂ ਕੀ ਹੋਣੀ ਆ, ਉਹਨਾਂ ਜਦੋਂ ਮੇਰੀ ਭੈਣ ਦੀ ਹੋ ਗਈ ਸੀ ਮੌਤ, ਉਦੋਂ ਬਾਅਦ ਉਹਦਾ ਮਨ ਹੀ ਨਹੀਂ ਖੜਿਆ।
ਹਾਂਜੀ।
ਉਦੋਂ ਬਾਅਦ ਬਸ ਉਹ ਜਾਂ ਤਾਂ ਕਿਤੇ ਤਾਂਸ ਖੇਡਣ ਲੱਗ ਜਾਂਦਾ, ਖੇਤ ਵਗ ਜਾਂਦਾ, ਧਰਮਸ਼ਾਲਾ ਸਾਡੇ ਨਾਲ ਉੱਥੇ ਚੱਲਦਾ ਲੰਗਰ, ਉੱਥੋਂ ਬਣ ਕੇ ਉੱਥੇ ਕੈਂਸਰ ਹਸਪਤਾਲ 'ਚ ਜਾਂਦਾ, ਉੱਥੇ ਬਸ ਉਹ ਸੇਵਾ ਸੁਵਾ ਕਰਾਉਂਦਾ, ਟਾਈਮ ਪਾਸ ਕਰ ਲੈਂਦਾ।
ਅੱਛਾ ਮਾਮਾ ਜੀ।
ਬਸ ਹਾਂ, ਉਧਰ ਹੀ ਲੱਗ ਗਿਆ ਜੀ ਹੁਣ।
ਉਹੀ ਜਦੋਂ ਬੰਦੇ ਦਾ ਜਿਹਦੇ ਨਾਲ ਜਨਮ ਮਰਨ ਦੇ ਭਾਈ ਵਾਅਦੇ ਕੀਤੇ ਹੁੰਦੇ, ਤੁਹਾਨੂੰ ਪਤਾ ਜਦੋਂ ਜ਼ਿੰਦਗੀ 'ਚੋਂ ਚਲਾ ਜਾਵੇ ਫਿਰ ਬੰਦਾ ਤੁਹਾਨੂੰ ਪਤਾ।
ਹੂੰ।
ਬਸ ਤੁਸੀਂ ਸਮਝਦੇ ਹੋ ਜੀ ਗੱਲ।
ਉਹ ਬਾਪੂ ਜੀ, ਮੰਮੀ ਬੁਲਾਈ ਜਾਂਦੀ ਆ ਤੁਹਾਨੂੰ ਵੀ।
ਹਾਂ ਪੁੱਤ। ਅੱਛਾ, ਚੱਲ
ਚਲੋ ਕੋਈ ਨਾ, ਤੁਸੀਂ ਬੈਠੋ ਜੀ।
ਪ੍ਰੀਤ, ਉਰੇ ਆ, ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਕਰੋ ਭਾਈ ਗੱਲਬਾਤ।
ਕਰੋ।
ਇੱਧਰ ਦੀ ਆ ਜਾ, ਉੱਤੋਂ ਦੀ ਆ ਜਾ।
ਹੋਰ ਠੀਕ ਆ ਚਾਚਾ ਜੀ?
ਇੱਧਰ ਜਾ ਵੜੇ।
ਠੀਕ ਹੈ, ਵਧੀਆ ਮੈਂ ਤਾਂ।
ਹਾਂ।
ਤੇ ਕਿਵੇਂ ਕੀ ਗੱਲ ਹੋ ਗਈ, ਬੈਠੇ ਗੱਲਾਂ ਕਰੀ ਜਾਂਦੇ ਸੀ ਆਸੇ ਪਾਸੇ, ਕਾਹਤੋਂ ਕਰਤੇ ਹੋ?
ਉਹ ਨਹੀਂ, ਵੈਸੇ ਮੰਮੀ ਨੇ ਬੁਲਾਇਆ ਸੀ, ਕੋਈ ਕੰਮ ਹੋਣਾ ਤਾਂ ਕਰਕੇ।
ਅੱਛਾ, ਚਲੋ ਤਾਂ ਕੋਈ ਨਹੀਂ। ਤੇ ਤੂੰ ਪੁੱਤ ਸਾਨੂੰ ਫੋਨ ਹੀ ਨਹੀਂ ਕਰਿਆ ਹੈ?
ਉਹ ਬਸ ਤੁਹਾਡੀ ਗੱਲ ਤਾਂ ਹੋ ਜਾਂਦੀ ਸੀ ਚਾਚੀ ਨਾਲ।
ਚਾਚੀ ਨਾਲ ਗੱਲ ਤੇਰੀ ਹੁੰਦੀ ਸੀ, ਮੇਰੇ ਨਾਲ ਤੂੰ ਇੱਕ ਗੱਲ ਵੀ ਨਹੀਂ ਕੀਤੀ। ਕੀ ਗੱਲ? ਨਾ ਤੂੰ ਕਦੇ ਬੇਬੇ ਨੂੰ ਫੋਨ ਲਾਇਆ ਹੈ?
ਉਹ ਬਸ ਟਾਈਮ ਹੀ ਨਹੀਂ ਲੱਗਿਆ ਚਾਚਾ।
ਕੰਮ ਤਾਂ ਨਹੀਂ ਬਾਹਲਾ ਕਰਾਉਂਦੇ ਕੋਈ ਹੋਰ ਤਾਂ ਨਹੀਂ
ਅੱਛਾ।
ਨਹੀਂ ਨਹੀਂ।
ਗੱਲਬਾਤ?
ਨਹੀਂ, ਗੱਲ ਕੋਈ ਨਹੀਂ, ਸਾਰੇ ਵਧੀਆ ਨੇ। ਬਸ ਮੈਂ ਨਾ ਤਾਂ ਨਹੀਂ ਗੱਲ ਕਰਦੀ ਦਾਦੀ ਨਾਲ, ਜੇ ਮੈਂ ਗੱਲ ਕਰੂੰਗੀ ਦਾਦੀ ਰੋਣ ਲੱਗ ਜਾਂਦੀ ਆ, ਹੁਣ ਵੀ ਰੋਣ ਲੱਗ ਗਈ ਸੀ ਅਸਲ।
ਉਹ ਮੈਂ ਤਾਂ ਨਹੀਂ ਰੋਂਦਾ, ਮੇਰੀ ਗੱਲ ਸੁਣ। ਪਹਿਲਾਂ ਤਾਂ ਮੈਂ ਤਾਂ ਫੋਨ ਕੀਤਾ ਜਦੋਂ ਉਹ ਮੁੰਡੇ ਤੋਂ ਨੰਬਰ ਲਿਆ ਮਾਸਟਰ ਤੋਂ, ਠੀਕ ਹੈ, ਮੈਂ ਕਿਹਾ ਵੀ ਐਂ ਕਰਕੇ ਵੀ ਨੰਬਰ ਦੇ, ਮੈਂ ਘਰੇ ਗੱਲ ਕਰਨੀ ਹੈ। ਉਹਨੇ ਜਦੋਂ ਨੰਬਰ ਦਿੱਤਾ ਤੇ ਉਹ ਨੰਬਰ ਮੈਂ 20 ਵਾਰੀ ਲਾਇਆ, ਉਹ ਲੱਗਿਆ ਨੀਗਾ। ਤੁਸੀਂ ਨੰਬਰ ਵੀ ਮੈਨੂੰ ਗਲਤ ਦਿੱਤਾ। ਫਿਰ ਇਹ ਤੋਂ ਮੰਗਿਆ ਮਨਿੰਦਰ ਤੋਂ ਨੰਬਰ, ਉਹ ਨੰਬਰ ਵੀ ਬੰਦ ਆਈ ਜਾਵੇ। ਕੀ ਗੱਲ, ਤੁਸੀਂ ਸਾਡੇ ਨਾਲ ਗੱਲ ਕਰਕੇ ਰਾਜੀ ਨਹੀਂ ਜਾਂ ਇੰਨਾ ਮਾੜਾ ਹੋ ਗਿਆ ਸਾਡੇ ਤੋਂ?
ਤੇ ਹੋਰ ਇੰਨਾ ਕਿੰਨਾ ਕੰਮ ਹੋ ਗਿਆ ਤੈਨੂੰ?
ਹਾਂ
ਚਾਚਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਨੰਬਰ ਮੈਂ ਦੇ ਦੂੰਗੀ ਤੁਹਾਨੂੰ।
ਹਾਂ।
ਹਾਂ, ਫਿਰ ਮੈਂ ਤੈਨੂੰ ਉਹੀ ਤਾਂ ਕਹਿਣਾ ਗਾ ਵੀ ਜੇ ਕੋਈ ਹੋਰ ਗੱਲ ਆ, ਤੈਨੂੰ ਤੰਗ ਪਰੇਸ਼ਾਨ ਕਰਦੇ ਆ ਦਾਜ ਪਿੱਛੇ ਜਾਂ ਕਿਸੇ ਹੋਰ ਗੱਲ ਪਿੱਛੇ, ਫਿਰ ਮੈਨੂੰ ਦੱਸ।
ਨਹੀਂ, ਇਹਨਾਂ ਨੇ ਕੀ ਪਰੇਸ਼ਾਨ ਕਰਨਾ ਮੈਨੂੰ, ਇਹਨਾਂ ਨੇ ਤਾਂ ਵਿਚਾਰਿਆਂ ਨੇ ਕੁਝ ਨਹੀਂ ਕਿਹਾ ਮੈਨੂੰ।
ਹਾਂ, ਨਾਲੇ ਗੱਲ ਸੁਣ ਮੇਰੀ, ਠੀਕ ਹੈ? ਤੇਰੀ ਚਾਚੀ ਨੂੰ ਮੈਂ ਦੇ ਕੇ ਲਿਆਂਦੇ ਆ ਪੈਸੇ, ਠੀਕ ਹੈ? ਤੇ ਜੇ ਕੋਈ ਗੱਲਬਾਤ ਹੈਗੀ ਆ ਮਾੜੀ ਮੋਟੀ ਤਾਂ ਚਾਚੀ ਨਾਲ ਗੱਲ ਕਰਕੇ ਚਾਚੀ ਤੋਂ ਪੈਸੇ ਫੜ ਕੇ ਇਹਨਾਂ ਦਾ ਮੂੰਹ ਬੰਦ ਕਰ ਦੇ।
ਠੀਕ ਹੈ।
ਚੰਗਾ।
ਬਾਕੀ ਤਾਂ ਇਹਨਾਂ ਨੂੰ ਕੋਈ ਲਾਲਚ ਹੈ ਨਹੀਂ, ਮੇਰੇ ਨਾਲ ਤਾਂ ਅੱਜ ਤੱਕ ਕੋਈ ਗੱਲ ਕੀਤੀ ਨਹੀਂ ਇਹਨਾਂ ਨੇ, ਕੋਈ ਪੈਸਿਆਂ ਦੀ ਜਾਂ ਕੋਈ ਦਾਜ ਦੀ ਕੋਈ ਗੱਲ ਨਹੀਂ ਕੀਤੀ।
ਤੇ ਫਿਰ ਤੁਸੀਂ ਸਾਨੂੰ ਫੋਨ ਕਰਕੇ ਕੁਝ ਦੱਸਣਾ ਵੀ ਨਹੀਂ ਚਾਹਿਆ। ਤੂੰ ਐਂ ਦੱਸ ਵੀ ਉੱਥੇ ਉਦੋਂ ਬਾਅਦ ਤੂੰ ਫੇਰਾ ਪਾਉਣ ਆਈ ਹੈ, ਕਿਉਂ ਨਹੀਂ ਆਈ? ਕੀ ਗੱਲ, ਤੇਰਾ ਹੱਕ ਨਹੀਂ ਬਣਦਾ?
ਹੱਕ ਤਾਂ ਬਣਦਾ ਚਾਚਾ, ਬਸ ਦੱਸੀ ਤਾਂ ਜਾਂਦੀ ਆ, ਉਹ ਵੀ ਮੇਰਾ ਜੀ ਜਾ ਨਹੀਂ ਕੀਤਾ, ਬਸ ਜੀ ਲੱਗ ਗਿਆ ਮੇਰਾ।
ਸਿਆਣੀ ਵੱਧ ਹੋ ਗਈ।
ਸਿਆਣੀ ਹੋ ਗਈ ਇਹ ਉਮਰ ਨਾਲ ਹਨਾ।
ਨਾ ਨਾ।
ਨਾਲੇ ਗੱਲ ਸੁਣ, ਤੇਰਾ ਬਾਪੂ ਘਰੇ ਹੈ ਨਹੀਂਗਾ, ਠੀਕ ਹੈ? ਤੇਰਾ ਬਾਪੂ ਘਰੇ ਨਹੀਂ ਆਉਂਦਾ ਹੁਣ, ਉਹ ਉੱਥੇ ਹੀ ਰਹਿਣ ਲੱਗ ਗਿਆ। ਜੇ ਉਹਦੀ ਉਸ ਗੱਲ ਤੋਂ ਤੂੰ ਡਰਦੀ ਹੈ ਕਿਸੇ ਗੱਲ ਤੋਂ, ਤਾਂ ਉਹ ਗੱਲ ਦਿਲ ਚੋਂ ਕੱਢ ਦੇ, ਸਾਡੇ ਨਾਲ ਤਾਂ ਵਰਤਦੀ ਰਹਿ ਜਾ।
ਠੀਕ ਤਾਂ ਹੈ ਮੇਰਾ ਬਾਪੂ?
ਹਾਂ ਠੀਕ ਆ, ਉਹ ਵਧੀਆ, ਕੁਛ ਨਹੀਂ ਹੋਇਆ ਉਹਨੂੰ, ਠੀਕ ਆ।
ਤੁਸੀਂ ਗੇੜਾ ਮਾਰ ਲੈਣੇ ਹੋ?
ਹਾਂ, ਜਾਣਾ ਹੁੰਨਾ ਕਈ ਵਾਰੀ, ਸ਼ਨੀ ਸ਼ਨੀਵਾਰ ਨੂੰ ਜਾ ਆਉਣਾ ਹੁੰਨਾ। ਹੁਣ ਠੀਕ ਆ, ਉੱਥੇ ਵਧੀਆ ਲੱਗਿਆ, ਲੜ ਲੱਗਿਆ ਬਾਬੇ ਦੇ।
ਭੈਣ ਜੀ, ਜਿੰਨੇ ਕੱਪੜੇ ਅਸੀਂ ਲੈ ਕੇ ਆਏ ਸੀ ਓਨੇ ਬੈਗ ਤੁਸੀਂ ਫੇਰ ਭਰਤੇ ਸਾਡੇ।
ਲੈ ਫੇਰ ਕੀ ਹੋ ਗਿਆ, ਇਹ ਤਾਂ ਰੀਤੀ ਰਿਵਾਜ ਬਣੇ ਆਏ ਨੇ।
ਹਾਂਜੀ, ਇਹ ਤਾਂ ਹੈ। ਚਲੋ।
ਪੁੱਤ ਪ੍ਰੀਤ, ਹੁਣ ਤਾਂ ਤੁਸੀਂ ਕਹੋਗੇ ਵੀ ਕੀ ਕਹਿੰਦੀ ਆ, ਮੈਂ ਤੈਨੂੰ ਬਹੁਤ ਵਾਰੀ ਕਹਿਤਾ, ਦੇਖ ਲੈ ਹਜੇ ਵੀ ਵੇਲਾ, ਹੋਰ ਟਾਈਮ ਖੜ ਜਾਣਗੇ। ਲਾਇਆ ਪੁੱਤ 4 ਦਿਨ।
ਸਹੀ ਗੱਲ ਆ ਪ੍ਰੀਤ, ਹੁਣ ਤਾਂ ਤੇਰੀ ਸੱਸ ਕਹੀ ਜਾਂਦੀ ਆ ਲਾਇਆ 4 ਦਿਨ ਸਾਡੇ ਨਾਲ।
ਲੱਗ ਗਿਆ ਇਹਦਾ ਇੱਥੇ ਤਾਂ ਨਹੀਂ ਜਾਂਦੀ ਭਾਈ ਆਪਣੇ ਨਾਲ।
ਕੋਈ ਨਾ ਚਾਚੀ, ਮੈਂ ਫੇਰ ਗੇੜਾ ਮਾਰ ਲੂੰਗੀ।
ਚਲ ਮਰਜ਼ੀ ਆ।
ਚੱਲ ਪੁੱਤ।
ਇਹਦੀ ਮਰਜ਼ੀ ਹੈ ਭਾਈ, ਜਦੋਂ ਮਰਜ਼ੀ ਆਵੇ ਜਾਵੇ।
ਚੱਲ ਭੈਣ ਜੀ, ਦੋਨਾਂ ਨੂੰ ਭੇਜ ਦਿਓ।
ਚੰਗਾ।
ਮਿਲੇ ਆਉਣਗੇ।
ਹਾਂ ਹਾਂ, ਜਦੋਂ ਮਰਜ਼ੀ ਵਗ ਜਾ।
ਆ ਜੀ ਪੁੱਤ ਛੇਤੀ, ਚੰਗਾ?
ਹਾਂਜੀ, ਕੋਈ ਹਾਂ, ਆ ਜਾਊਂਗੀ।
ਕੱਲ ਨੂੰ ਆਵੇਂਗੀ ਨਾ? ਚੰਗਾ।
ਠੀਕ ਹੈ ਜੀ, ਠੀਕ ਹੈ।
ਚੰਗਾ ਚੰਗਾ ਭੈਣ ਜੀ, ਭੇਜ ਦਿਓ ਚੰਗਾ।
ਲੈ ਮੈਂ ਤਾਂ ਪਹਿਲਾਂ ਹੀ ਕਹੀ ਜਾਨੀ ਆ ਜੀ।
ਨਹੀਂ, ਕੋਈ ਗੱਲ ਨਹੀਂ ਚਾਚੀ।
ਜਦੋਂ ਮਰਜ਼ੀ ਵਗ ਜਾਣ, ਜਵਾਕਾਂ ਦਾ ਜਦੋਂ ਜੀ ਹੋਵੇ।
ਆ ਜਿਓ ਚੰਗਾ।
ਹਾਂਜੀ, ਕੋਈ ਨਾ।
ਪਹਿਲਾਂ ਵੀ ਤਾਂ ਮੈਂ ਹੀ ਕਰਦੀ ਸੀ ਕੰਮ, ਫੇਰ ਕੀ ਹੋਇਆ 4 ਦਿਨ ਹੋਰ ਕਰ ਲਏ।
ਆ ਜਾਓ ਆ ਜਾਓ ਫਿਰ।
ਨੰਬਰ ਤਾਂ ਲੈਣਾ ਉਹ?
ਚੰਗਾ ਪੁੱਤ।
ਫੋਨ ਕਰ ਲਿਆ ਕਰਾਂਗੇ।
ਹਾਂ ਹੈਗਾ ਪੁੱਤ, ਲੈ ਲੈ।
ਚੰਗਾ ਜੀ।
ਚੰਗਾ ਪੁੱਤ।
ਐਂ ਕਰਿਓ ਹੁਣ ਵੇਲੇ ਸਿਰ ਜਾ ਕੇ ਭਾਈ ਸਾਨੂੰ ਫੋਨ ਫਾਨ ਕਰ ਦਿਓ।
ਚੰਗਾ ਜੀ।
ਪਤਾ ਲੱਗ ਜੂਗਾ।
ਠੀਕ ਹੈ। ਚੰਗਾ।
ਪੁੱਤ ਕੁੱਟ ਕੇ ਜੱਫੀ ਪਾ ਲੈਂਦੀ ਤੇਰੀ ਦਾਦੀ ਨੂੰ, ਦੇਖ ਲੈ ਉਹਦਾ ਜੀ ਨਹੀਂ ਲੱਗ ਰਿਹਾ। ਨਾਲੇ ਲਾਇਆ ਹੁੰਦੀ 4 ਦਿਨ, ਦੱਸ ਕੀ ਹੁੰਦਾ ਸੀ, ਉਹ ਕਹਿਣਗੇ ਖੌਰੇ ਮੈਂ ਹੀ ਨਹੀਂ ਭੇਜਿਆ ਤੈਨੂੰ।
ਉਹ ਨਹੀਂ ਮੰਮੀ, ਇਹੋ ਜਿਹਾ ਕੁਝ ਨਹੀਂ ਸੋਚਦੇ ਹੋ। ਬਾਕੀ ਮੈਂ ਉਹਨਾਂ ਨੂੰ ਕਹਿਤਾ, ਕੋਈ ਨਾ ਮੈਂ ਵਗ ਜੂੰਗੀ।
ਤੇਰੀ ਦਾਦੀ ਤਾਂ ਭਾਈ ਬੁਸ ਬੁਸ ਕਰਦੀ ਸੀ, ਫੇਰ ਚੱਲ ਕੋਈ ਨਹੀਂ 4 ਦਿਨ ਲੈ, ਨਹੀਂ ਚੱਲ ਤੁਸੀਂ ਦੋਨੇ ਜਾ ਆਇਓ 5-7 ਦਿਨਾਂ ਨੂੰ।
ਹਾਂਜੀ।
ਐਂ ਕਰ ਲਿਓ, ਚਲੋ ਚੱਲ ਠੀਕ ਹੈ, ਚਲੋ।
ਚੱਲ।
ਹਾਂ।